ਤਾਂ ਕੱਲ੍ਹ ਜਿੱਥੇ ਦੇਖਣ ਨੂੰ ਮਿਲਿਆ ਸੀ ਕਿ ਪੀਆਰਟੀਸੀ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾਂ ਸ਼ਾਂਤੀਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਸੀ, ਪਰ ਜਦੋਂ ਉਹਨਾਂ ਦੇ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ। ਉੱਥੇ ਹੀ ਦੇਖਣ ਨੂੰ ਮਿਲਿਆ ਕਿ ਪੁਲਿਸ ਪ੍ਰਸ਼ਾਸਨ ਅਤੇ ਕੱਚੇ ਮੁਲਾਜ਼ਮਾਂ ਦੇ ਵਿਚਕਾਰ ਧੱਕਾ ਮੁੱਕੀ ਵੀ ਹੋਈ, ਜਿਸ ਤੋਂ ਬਾਅਦ ਮੁਲਾਜ਼ਮਾਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਉੱਪਰ ਲਾਠੀ ਚਾਰਜ ਵੀ ਕੀਤਾ ਗਿਆ, ਜਿਸ ਤੋਂ ਬਾਅਦ ਮਾਮਲਾ ਹੋਰ ਵੀ ਗਰਮਾ ਗਿਆ, ਜਿਸ ਨੂੰ ਦੇਖਦੇ ਹੋਏ ਅੱਜ ਸੰਗਰੂਰ ਦੀ ਕਿਸਾਨ ਜਥੇਬੰਦੀ, ਜੋ ਕਿ ਬੀਕੇ ਉਗਰਾਹਾਂ ਦੀ ਜਥੇਬੰਦੀ ਆ, ਉਹਨਾਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੂਰਨ ਰੂਪ ਦੇ ਵਿੱਚ ਸਪੋਰਟ ਕਰਨ ਦੀ ਗੱਲ ਕੀਤੀ ਗਈ ਹੈ। ਉੱਥੇ ਹੀ ਮੀਡੀਆ ਨੂੰ ਕਿਹਾ ਗਿਆ ਹੈ ਕਿ ਜਦੋਂ ਤੱਕ ਇਹਨਾਂ ਦਾ ਮਾਮਲਾ ਹੱਲ ਨਹੀਂ ਹੋਵੇਗਾ, ਉਦੋਂ ਤੱਕ ਕਿਸਾਨ ਜਥੇਬੰਦੀ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੇਗੀ। ਇਸ ਦੇ ਨਾਲ ਹੀ ਸਰਕਾਰ ਇਹਨਾਂ ਤੋਂ ਨੌਕਰੀਆਂ ਖੋਹਣ ਦੇ ਵਿੱਚ ਲੱਗੀ ਹੈ। ਉਹਨਾਂ ਕਿਹਾ ਹੈ ਕਿ ਇਹ ਸਲੂਕ ਜੋ ਕੀਤਾ ਜਾ ਰਿਹਾ ਹੈ, ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੱਜ ਜੋ ਵੀ ਇਹਨਾਂ ਕੱਚੇ ਮੁਲਾਜ਼ਮਾਂ ਦੀ ਮੰਗ ਹੋਵੇਗੀ ਅਤੇ ਜੋ ਵੀ ਇਹਨਾਂ ਦਾ ਫੈਸਲਾ ਹੋਵੇਗਾ, ਉਹਨਾਂ ਕਿਹਾ ਹੈ ਕਿ ਇਹਨਾਂ ਦੇ ਨਾਲ ਕਿਸਾਨ ਜਥੇਬੰਦੀ ਦਾ ਪੂਰਾ ਸਮਰਥਨ ਰਹੇਗਾ। ਇਸ ਦੇ ਨਾਲ ਹੀ ਉਹਨਾਂ ਜਥੇਬੰਦੀ ਨੂੰ ਸਮਰਥਨ ਦੇਣ ਪੁੱਜੇ।
ਬਾਈ, ਕੀ ਅੱਜ ਦਾ ਮਸਲਾ?
ਅੱਜ ਦਾ ਮਸਲਾ ਦੇਖੋ ਜੀ, ਪਹਿਲਾਂ ਤਾਂ ਸਾਡੇ ਮੇਨ ਮੰਗ ਆ ਜਿਹੜੀ ਫੋਕਸ ਸਾਡਾ ਮੇਨ, ਉਹ 40 ਬੰਦਿਆਂ ਦੇ ਆ। ਉਹ 40 ਬੰਦੇ ਬਿਨਾਂ ਸ਼ਰਤ ਤੋਂ ਸਾਡੇ ਛੱਡੇ ਜਾਣ। ਪਰ ਜੋ ਸੁਣਨ ਦੇ ਵਿੱਚ ਗੱਲਾਂ ਆਈਆਂ ਨੇ, ਉਹਨਾਂ ਦੇ ਬਹੁਤ ਲਾਠੀ ਚਾਰਜ ਹੋਇਆ ਬੰਦਿਆਂ ਤੇ। ਉਹਨਾਂ ਦੇ ਅਸੀਂ ਦੋ ਤਿੰਨ ਬੰਦਿਆਂ ਨੂੰ ਭੇਜਿਆ ਵੀ ਆ ਗੁਪਤ ਮਿਲਣ ਵਾਸਤੇ, ਪਰ ਕਹਿੰਦੇ ਵੀ ਬਹੁਤ ਲਾਠੀ ਚਾਰਜ ਕਰਿਆ। ਇਹ ਬਹੁਤ ਹੀ ਘਟੀਆ ਗੱਲ ਆ, ਪ੍ਰਸ਼ਾਸਨ ਦੀ ਲਾ ਲਓ, ਸਰਕਾਰ ਦੀ ਲਾ ਲਓ। ਅਸੀਂ ਸ਼ਾਂਤਮਈ ਨਾਲ ਕੱਲ੍ਹ ਅਸੀਂ ਧਰਨਾ ਲਾ ਰਹੇ ਤੇ ਬਿਨਾਂ ਕਿਸੇ ਗੱਲ ਤੋਂ ਪੁਲਿਸ ਪ੍ਰਸ਼ਾਸਨ ਨੇ ਸਾਡੇ ਬੰਦਿਆਂ ਨਾਲ ਧੱਕਾ ਕੀਤਾ। ਉਸ ਤੋਂ ਬਾਅਦ ਇਹ ਭਖਾਉ ਜਿਹੜਾ ਮਾਹੌਲ ਬਣਿਆ, ਉਹ ਭਖਿਆ ਗਿਆ ਜੀ। ਹੁਣ ਅਸੀਂ ਕਿਸਾਨ ਜਥੇਬੰਦੀਆਂ, ਉਗਰਾਹਾਂ, ਸਟੂਡੈਂਟ ਯੂਨੀਅਨ ਤੇ ਆਂਗਣਵਾੜੀ ਵਰਕਰ ਯੂਨੀਅਨ, ਹੋਰ ਕਈ ਭਾਰਤ ਦੀ ਜਥੇਬੰਦੀਆਂ ਨੂੰ ਲੈ ਕੇ ਉਰੇ ਇੱਕ ਭਾਰੀ ਇਕੱਠ ਕੀਤਾ ਹੋਇਆ ਜੀ। 1000-1500 ਦਾ ਇਕੱਠ ਸਾਡਾ ਉਰੇ ਬੰਦਿਆਂ ਦਾ ਹੋਊਗਾ। ਉਸ ਤੋਂ ਬਾਅਦ ਜੇ ਸਾਡੀ ਕੋਈ ਗੱਲ ਲਵੇ ਨਹੀਂ ਲੱਗਦੀ, ਜੋ ਸਾਡੇ ਗੁਪਤ ਐਕਸ਼ਨ ਨੇ, ਉਹ ਅਸੀਂ ਫਿਰ ਤਿੱਖੇ ਤੇ ਪੂਰੇ ਜ਼ੋਰ ਸ਼ੋਰਾਂ ਨਾਲ ਕਰਾਂਗੇ ਜੀ।
ਪੁਲਿਸ ਪ੍ਰਸ਼ਾਸਨ ਦਾ ਵੱਡਾ ਇਲਜ਼ਾਮ ਹੈ ਕਿ ਕੱਲ੍ਹ ਜਿਹੜੀ ਐਸਐਚਓ ਦੇ ਨਾਲ ਘਟਨਾ ਵਾਪਰੀ ਅੱਗ ਵਾਲੀ।
ਨਹੀਂ ਜੀ ਨਹੀਂ, ਉਹ ਸਭ ਕੁਝ ਫੇਕ ਹੈ ਜੀ। ਪਹਿਲੀ ਗੱਲ ਤਾਂ ਤੁਸੀਂ ਦੱਸੋ, ਸਾਡੇ ਕੋਲੇ ਵੀਡੀਓ ਸਾਡੇ ਕੋਲੇ ਵੀ ਨੇ, ਉਹਨਾਂ ਕੋਲੇ ਵੀ ਨੇ। ਜੇ ਆਪਾਂ ਕਿਸੇ ਕੱਪੜੇ ਤੇ ਅੱਗ ਲਾਉਣਾ, ਉਹ ਮੱਚੂ ਹੀ ਮੱਚੂਗਾ। ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਮੈਨੇਜਮੈਂਟ ਨੂੰ ਵੀ ਪਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ। ਉਹ ਕੱਪੜੇ ਤੇ ਇੱਕ ਵੀ ਦਾਗ ਨਹੀਂ ਪਿਆ, ਅੱਗ ਦਾ ਦਾਗ ਨਹੀਂ ਪਿਆ। ਉਹ ਸਿਰਫ ਇੱਕ ਧਰਨਾ ਤਣਾਅ ਚੁਕਾਉਣ ਦੀ ਸਾਜ਼ਿਸ਼ ਸੀ, ਪਲੈਨਿੰਗ ਸੀ ਤੇ ਲਾਠੀ ਚਾਰਜ ਕਰਨ ਦੀ ਸਾਡੇ ਸਭ ਤੋਂ ਵੱਡੀ ਘਟੀਆ ਸਾਡੀ ਮੈਨੇਜਮੈਂਟ ਨੇ ਜਿਹੜੀ ਉਂਗਲਾਂ ਕਰ ਕਰਕੇ ਬੰਦੇ ਚੁਕਾਏ ਨੇ ਵੀ ਆਹ 25 ਵਾਲੇ ਬੰਦੇ ਨੇ, ਆਹ ਉਹਨਾਂ ਦੇ ਸਾਥੀ ਨੇ। ਬੱਸਾਂ 'ਚੋਂ ਲਾਹ ਲਾਹ ਕੇ ਡਿਊਟੀਆਂ ਕਰ ਕਰਕੇ ਆਏ ਨੇ ਜਿਹੜੇ ਬੰਦੇ ਥੱਕੇ ਹਾਰੇ, ਉਹ ਸਿੱਧੇ ਬੰਦੇ ਚੱਕ ਕੇ ਇਹਨਾਂ ਨੇ ਥਾਣੇ ਵਿੱਚ ਭੇਜਣੇ ਜੀ।
ਹਾਂਜੀ ਹਾਂ, ਮੈਨੇਜਮੈਂਟ ਨੇ ਭਜਵਾਏ ਨੇ, ਸ਼ਰੇਆਮ ਉਂਗਲਾਂ ਕਰ, ਸਾਡੇ ਕੋਲੇ ਵੀਡੀਓ ਪਈਆਂ ਨੇ। ਉਹ ਬੰਦਾ ਉਤਰਿਆ, ਮੰਨ ਲਾ ਕੋਈ ਵੀ ਬੰਦਾ ਡਿਊਟੀ ਕਰਕੇ ਦਿਨ ਤੋਂ ਲੈ ਕੇ ਸ਼ਾਮ ਤੱਕ ਉਤਰਿਆ ਹੈਗਾ, ਉਂਗਲਾਂ ਕਰਾ ਕਰਾ ਕੇ ਮੈਨੇਜਮੈਂਟ ਦੇ ਬੰਦਿਆਂ ਨੇ ਚੁਕਾਏ ਨੇ ਜੀ ਬੰਦੇ ਵੀ ਆਹ ਬੰਦੇ 25 ਵਾਲੇ, ਇਹਨਾਂ ਨੂੰ ਚੱਕੋ।
ਕੋਈ ਤੁਹਾਨੂੰ ਸਸਪੈਂਡ ਦਾ ਲੈਟਰ ਆਇਆ ਕਿਉਂਕਿ?
ਨਹੀਂ ਜੀ, ਨਹੀਂ, ਸਾਨੂੰ ਕੋਈ ਹਜੇ ਤੱਕ ਫਿਲਹਾਲ ਸਾਨੂੰ ਕੋਈ ਸਸਪੈਂਡ ਦਾ ਲੈਟਰ ਨਹੀਂ ਆਇਆ। ਸਿਰਫ ਗੈਰ ਹਾਜ਼ਰ ਬੰਦੇ ਜ਼ਰੂਰ ਪਾਏ ਨੇ, ਉਹ ਵੀ ਕੱਲ ਜਿਹੜੇ ਬੰਦੇ ਧਰਨੇ ਤੇ ਬੈਠੇ ਤੇ ਉਹਨਾਂ ਨੂੰ ਗੈਰ ਹਾਜ਼ਰ ਪਾਇਆ ਗਿਆ। ਕਿਸੇ ਨੂੰ ਸਸਪੈਂਡ ਦਾ ਆਰਡਰ ਨਹੀਂ ਆਇਆ, ਕਿਸੇ ਨੂੰ ਕੱਢਿਆ ਨਹੀਂ ਗਿਆ, ਸਾਰਾ ਕੁਝ ਠੀਕ ਠਾਕ ਆ। ਪਰ ਜਿਹੜੀ ਮੈਨੇਜਮੈਂਟ ਨੇ, ਸਰਕਾਰ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ, ਇਹ ਬਹੁਤ ਨਿੰਦਣਯੋਗ ਹੈ।
ਡਿਪੂ ਦੇ ਵਿੱਚ ਸਰਵਿਸ ਕਿੰਨੀ ਚੱਲ ਰਹੀ ਹੈ?
ਡਿਪੂ ਦੇ ਵਿੱਚ ਮੰਨ ਕੇ ਚੱਲੋ ਜੀ, ਸਾਡੇ 100 ਕੁ ਬੰਦਾ ਸਾਡਾ ਸਾਈਡ ਤੇ ਬੈਠਾ, 20-25 ਕੁ ਬੱਸਾਂ ਚੱਲ ਰਹੀਆਂ ਨੇ ਇਸ ਟਾਈਮ।
ਪ੍ਰਚਾਰ ਕੀਤਾ ਸੀਗਾ।